ਲੱਭ ਸ਼ਬਦਾਂ ਨੂੰ ਹਾਰ ਗਿਆ। ਅਕਲ ਦੁੜਾਵਾਂ ਲੱਭ ਸ਼ਬਦਾਂ ਨੂੰ ਹਾਰ ਗਿਆ, ਉਪਮਾ ਲਈ ਯੋਗ ਕੋਈ ਫਿਕਰਾ ਨਾ ਬਣਦਾ। ਅਕਲ ਦੁੜਾਵਾਂ ਲੱਭ ਸ਼ਬਦਾਂ ਨੂੰ ਹਾਰ ਗਿਆ, ਉਪਮਾ ਲਈ ਯੋਗ ਕੋਈ ਫਿਕਰਾ ਨਾ ਬਣਦਾ। ਮੌਨ ਵਿੱਚ ਬੈਠਾ ਰਹਿੰਦਾ, ਸੋਚੀ ਜਾਵਾਂ ਹਰ ਸਮੇਂ, ਪਲ ਪਲ ਗਿਆਨ ਦੀਆਂ ਰੱਸੀਆਂ ਨੂੰ ਤਣਦਾ। ਕਿੱਥੇ ਜਾਵਾਂ, ਕਿਹਨੂੰ ਪੁੱਛਾਂ, ਮਿਲੇ ਨਾ ਟਿਕਾਣਾ ਕੋਈ। ਕਿੱਥੇ ਜਾਵਾਂ, ਕਿਹਨੂੰ ਪੁੱਛਾਂ, ਮਿਲੇ ਨਾ ਟਿਕਾਣਾ ਕੋਈ। ਪਤਾ ਦੱਸ ਦੇਵੇ ਜਿਹੜਾ ਗੁੰਮ ਹੋਏ ਗਣ ਦਾ। ਯਾਦ ਆਈ ਸੱਜਣਾ ਦੀ, ਹੋ ਗਿਆ ਉਦਾਸ ਮਨ। ਯਾਦ ਆਈ ਸੱਜਣਾ ਦੀ, ਹੋ ਗਿਆ ਉਦਾਸ ਮਨ। ਉਹ ਬੇਦਿਲ ਪਿਆਰਾ ਸਮਰਾਟ ਕਾਵਿ ਰਣ ਦਾ। ਦੁੱਧ ਚਿੱਟਾ ਦਾੜ੍ਹਾ, ਦਸਤਾਰ ਕਾਲੀ ਬੰਨ੍ਹਦਾ ਜੋ। ਦੁੱਧ ਚਿੱਟਾ ਦਾੜ੍ਹਾ, ਦਸਤਾਰ ਕਾਲੀ ਬੰਨ੍ਹਦਾ ਜੋ। ਉਰਦੂ, ਪੰਜਾਬੀ, ਹਿੰਦੀ, ਫਾਰਸੀ ਨੂੰ ਪੜ੍ਹਦਾ। ਜ਼ਫਰਨਾਮੇ ਦੇ ਐਸੇ ਕਰਦਾ ਅਰਥ ਸੋਹਣੇ, ਕੀਲ ਕੇ ਬਿਠਾਵੇ ਜਦੋਂ ਮਾਈਕ ਹੱਥ ਫੜਦਾ। ਰਸਨਾ ਚੋਂ ਤੋਲ ਤੋਲ ਬਾਣੀ ਦੀਆਂ ਤੁਕਾਂ ਪੜ੍ਹੇ, ਇਹੋ ਜਿਹੀ ਜੜਤ ਸੋਹਣੀ ਸ਼ਬਦਾਂ ਦੀ ਜੜਦਾ। ਬੁੱਝੋ ਭਲਾ ਕੌਣ ਜਿਹਨੇ ਦਿਲ ਬਿਨਾਂ ਰਾਜ ਕੀਤਾ, ਪੱਪੂ ਦੱਸੇ ਪਤਾ ਸੀ ਬੇਦਿਲ ਦਾਨਗੜ੍ਹ ਦਾ। ਖੰਡਾਂ ਬ੍ਰਹਿਮੰਡਾਂ ਵਾਲੀ ਕਰਦਾ ਬੇਦਿਲ ਸੈਰ। ਖੰਡਾਂ ਬ੍ਰਹਿਮੰਡਾਂ ਵਾਲੀ ਕਰਦਾ ਬੇਦਿਲ ਸੈਰ। ਕਵਿਤਾ ਨੂੰ ਪੈਂਦਾ ਜਿਵੇਂ ਚਿੜੀ ਤਾਈਂ ਬਾਜ ਸੀ। ਖੰਡਾਂ ਬ੍ਰਹਿਮੰਡਾਂ ਵਾਲੀ ਕਰਦਾ ਬੇਦਿਲ ਸੈਰ। ਕਵਿਤਾ ਨੂੰ ਪੈਂਦਾ ਜਿਵੇਂ ਚਿੜੀ ਤਾਈਂ ਬਾਜ ਸੀ। ਡੂਢਾ ਢਾਈਆ ਕੋਰੜਾ ਕਵਿਤ ਬੈਂਦ ਲਿਖਦਾ ਜੋ, ਸ਼ਾਇਰਾਂ ਦੇ ਦਿਲਾਂ ਤੇ ਕੀਤਾ ਸਦਾ ਲਈ ਰਾਜ ਸੀ। ਬਿੰਦੀ ਟਿੱਪੀ ਕੌਮਾ ਕੰਨਾ ਬੋਲਦਾ ਸ਼ਬਦ ਸ਼ੁੱਧ। ਬਿੰਦੀ ਟਿੱਪੀ ਕੌਮਾ ਕੰਨਾ ਬੋਲਦਾ ਸ਼ਬਦ ਸ਼ੁੱਧ। ਬਿਰਧ ਸਰੀਰ ਤਾਂ ਵੀ ਉੱਚੀ ਪਰਵਾਜ਼ ਸੀ। ਸਭਾ ਦਾ ਸ਼ਿੰਗਾਰ ਸ਼ਾਨ ਕਵੀ ਦਰਬਾਰਾਂ ਦੀ ਜੋ, ਬੇਦਿਲ ਪਿਆਰਾ ਤਾਂ ਮੁਸ਼ਾਇਰਿਆਂ ਦਾ ਤਾਜ ਸੀ। ਬੱਚਿਆਂ 'ਚ ਬੱਚਾ ਤੇ ਸਿਆਣਿਆਂ 'ਚ ਸਿਆਣਾ ਜਿਹੜਾ। ਬੱਚਿਆਂ 'ਚ ਬੱਚਾ ਤੇ ਸਿਆਣਿਆਂ 'ਚ ਸਿਆਣਾ ਜਿਹੜਾ, ਕਾਵਿ ਦਿਆਂ ਅੰਬਰਾਂ ਤੇ ਮੰਡਰਾਉਂਦੀ ਇੱਲ ਸੀ। ਬੱਚਿਆਂ 'ਚ ਬੱਚਾ ਤੇ ਸਿਆਣਿਆਂ 'ਚ ਸਿਆਣਾ ਜਿਹੜਾ, ਕਾਵਿ ਦਿਆਂ ਅੰਬਰਾਂ ਤੇ ਮੰਡਰਾਉਂਦੀ ਇੱਲ ਸੀ। ਬੇਦਿਲ ਤਖੱਲਸ ਨਾਂ ਮਸ਼ਹੂਰ ਜੱਗ ਉੱਤੇ, ਸਾਧੂ ਸਿੰਘ ਨਾਮ ਉਂਝ ਗੋਤ ਸ਼ੇਰ ਗਿੱਲ ਸੀ। ਥੋਰਾਂ 'ਚ ਗੁਲਾਬ ਘਿਰਾ, ਮੰਜ਼ਲਾਂ ਤੇ ਕਾਫਲੇ, ਗੁਨਾਹਗਾਰ ਤਿੰਨੇ ਬੁੱਕਾਂ ਸਾਹਿਤ ਦੀ ਮਿੱਲ ਸੀ। ਸ਼ਾਇਰ, ਗੁਣੀ, ਵਕਤਾ, ਆਲੋਚਕ ਤੇ ਵਿਦਵਾਨ, ਬਸ ਰਾਗੀ ਢਾਡੀ ਕਵੀਆਂ ਲਈ ਟੋਪੀ ਵਾਲਾ ਕਿੱਲ ਸੀ।
ਕਵੀ ਦਰਬਾਰਾਂ ਦੀ ਰੌਣਕ ਸ਼ਾਇਰ ਬੇਦਿਲ ਜੀ, ਵਾਂਗ ਜੋ ਧਰੂ ਤਾਰੇ ਨਾਮ ਚਮਕਾ ਗਏ। ਕਵੀ ਦਰਬਾਰਾਂ ਦੀ ਰੌਣਕ ਸ਼ਾਇਰ ਬੇਦਿਲ ਜੋ ਵਾਂਗ ਸੀ ਧਰੂ ਤਾਰੇ ਨਾਮ ਚਮਕਾ ਗਏ। ਵੱਡੇ ਵੱਡੇ ਲੇਖਕ ਸੁਣਨ ਸਾਰ ਦੰਗ ਰਹਿੰਦੇ, ਐਸੇ ਜੋੜੇ ਕਾਫੀਏ ਅਚੰਭੇ ਵਿੱਚ ਪਾ ਗਏ। ਗਿਆਨੀ ਵਿਦਵਾਨ ਤੇ ਗਜ਼ਲ ਗੋ ਖਿਤਾਬ ਲੈ ਕੇ ਬੁੱਧੀਜੀਵੀ ਲੇਖਕਾਂ ਤੇ ਕਵੀਆਂ 'ਚ ਛਾ ਗਏ। ਅਠਾਈ ਚਾਰ ਦੋ ਹਜ਼ਾਰ ਚੌਦਾਂ ਸ਼ਾਮੀ ਸਾਢੇ ਪੰਜ, ਅਠਾਈ ਚਾਰ ਦੋ ਹਜ਼ਾਰ ਚੌਦਾਂ ਸ਼ਾਮੀ ਸਾਢੇ ਪੰਜ, ਭੌਤਿਕ ਸਰੀਰ ਪੰਜ ਤੱਤਾਂ 'ਚ ਸਮਾ ਗਏ। ਨੱਬੇ ਵਿੱਚ ਸੱਤ ਜੋੜੋ ਭੋਗ ਲਈ ਉਮਰ ਪੂਰੀ, ਨੱਬੇ ਵਿੱਚ ਸੱਤ ਜੋੜੋ ਭੋਗ ਲਈ ਉਮਰ ਪੂਰੀ, ਬਸ ਪੱਪੂ ਦੇਵਪੁਰੀ ਚੋਂ ਬਬਾਨ ਲੈਣ ਆ ਗਏ, ਪੱਪੂ ਦੇਵਪੁਰੀ ਚੋਂ ਬਬਾਨ ਲੈਣ ਆ ਗਏ। ਤੁਹਾਡਾ ਸਾਰਿਆਂ ਦਾ।